ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜ੍ਹੇ ਹਾਂ ਉੱਤਰਾਖੰਡ ਦੇ ਜਿਹੜਾ ਟੂਰਿਸਟ ਸਪੌਟ ਹੈਗਾ ਨੈਨੀਤਾਲ, ਉੱਥੇ ਅੱਜ ਗੁਰਦੁਆਰਾ ਸਿੰਘ ਸਭਾ 'ਚ ਇੱਕ ਨਗਰ ਕੀਰਤਨ ਜਿਹੜਾ ਮਾਲ ਰੋਡ 'ਤੇ ਚੱਲਣਾ ਹੈ, ਉਹਦੀ ਤਿਆਰੀਆਂ ਚੱਲ ਰਹੀਆਂ ਨੇ। ਉਹਨੂੰ ਲੈ ਕੇ ਗੱਲਬਾਤ ਕਰਨੇ ਆ ਕਿ ਗੁਰਮਿੰਦਰ ਵੀਰ ਨੇ ਮੇਰੇ ਜਿਹੜੇ, ਇਹਨਾਂ ਨੂੰ ਪਤਾ ਕਰਨਾ ਕਿੱਥੋਂ ਆਏ ਤੇ ਕਿਸ ਤਰ੍ਹਾਂ ਦੀ ਸੇਵਾ ਇਹ ਨਿਭਾ ਰਹੇ ਨੇ। Hamdard TV ਤੁਹਾਡਾ ਸਵਾਗਤ ਹੈ। ਵੀਰ ਜੀ, ਕਿਸ ਤਰ੍ਹਾਂ ਦੀ ਸੇਵਾ ਚੱਲ ਰਹੀ ਤੁਹਾਡੇ ਵੱਲੋਂ?
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਸਤਾਰਗੰਜ ਸਾਹਿਬ ਸ਼ਹਿਰ ਤੋਂ ਆਏ ਹਾਂ। ਸਾਡੀ ਇੱਥੇ ਸੇਵਾ, ਅਸੀਂ 7 ਸਾਲ ਤੋਂ ਸੇਵਾ ਨਿਭਾ ਰਹੇ ਹਾਂ। ਆਪਣੇ ਨਗਰ ਕੀਰਤਨ ਜਦੋਂ ਨਿਕਲਦਾ ਉਹਦੇ ਪਿੱਛੇ, ਹਾਂਜੀ, ਪਹਿਲਾਂ ਤੇ ਜਿਹੜਾ ਪਹਿਲੇ ਦਿਨ ਆ ਕੇ ਜਿਹੜੇ ਫੁੱਲ ਭੁਰਨ ਦੀ ਸੇਵਾ ਉਹ ਕਰੀਦੀ ਹੈ ਜੀ।
ਛਬੀਲ ਦੀ? ਹਾਂਜੀ।
ਉਹ ਤੋਂ ਅਗਲੇ ਦਿਨ ਫਿਰ ਸਵੇਰੇ ਸਵੇਰੇ ਆਪਾਂ ਛਬੀਲ ਦੀ ਸੇਵਾ ਕਰੀਦੀ ਹੈ।
ਠੀਕ ਹੈ।
ਫਿਰ ਜਦੋਂ ਨਗਰ ਕੀਰਤਨ ਨਿਕਲਦੀ, ਉਹਦੇ ਪਿੱਛੇ ਜਿਹੜੇ ਆਪਣੇ ਫੁੱਲ ਵਗੈਰਾ, ਫਰੂਟੀਆਂ ਵਗੈਰਾ, ਜੋ ਵੀ ਕਚਰਾ ਹੁੰਦਾ ਪਿੱਛੇ, ਉਹ ਆਪਾਂ ਸਾਰਾ ਕੁਝ ਸਾਫ਼ ਸਫਾਈ ਦਾ ਕੰਮ ਆ ਸਾਡਾ ਜੀ।
ਮਤਲਬ ਜਿਹੜਾ ਉੱਤਰਾਖੰਡ ਦੀ ਗੱਲ ਕਰੀਏ, ਸਾਫ਼ ਰੱਖਣ ਦਾ ਜਿੰਮਾ ਵੀ ਆਪਣੇ ਸਿੱਖ ਸੰਗਤ ਦਾ।
ਬਿਲਕੁਲ ਬਿਲਕੁਲ, ਇਹ ਤੇ ਜੀ ਲੈ ਰਹੇ ਉੱਪਰ ਵਾਲੇ। ਜਿਵੇਂ ਦਾ ਰੋਡ ਸਾਫ਼ ਸੁਥਰਾ ਹੁੰਦਾ ਨਗਰ ਕੀਰਤਨ ਤੋਂ ਪਹਿਲਾਂ, ਉਵੇਂ ਵੀ ਪ੍ਰਸ਼ਾਸਨ ਨੂੰ ਹੀ ਕਰਕੇ ਦੇਈਦਾ ਇੱਥੇ ਨਗਰ ਵਾਸੀਆਂ ਨੂੰ।
ਤੇ ਇਹ ਜਿਹੜੀ ਤੁਸੀਂ ਸੇਵਾ ਨਿਭਾਉਂਦੇ ਨੇ ਸਫਾਈ ਵਾਲੀ, ਖਾਸ ਕਰ ਸਭ ਤੋਂ ਬਾਅਦ ਵਿੱਚ ਸ਼ਹਿਰ ਵਾਲੇ ਜਾਂ ਦੂਜੀ ਜਿਹੜੀ ਸੰਸਥਾਵਾਂ ਨੇ, ਇਹ ਕੋਈ ਤਾਰੀਫ ਕਰਦੀਆਂ, ਕਦੇ ਕੁਝ ਕਹਿੰਦੀਆਂ?
ਬਹੁਤ ਐਪਰੀਸ਼ੀਏਟ ਕਰਦੇ ਜੀ ਲੋਕ। ਕੋਈ ਹਾਂਜੀ, ਕੋਈ ਫੋਟੋਆਂ ਖਿਚਾ ਕੇ ਜਾਂਦੇ ਨਾਲ ਤੇ ਕੋਈ ਵੀਡੀਓ ਬਣਾ ਕੇ ਜਾਂਦੇ ਆ ਕਿ ਅਸੀਂ ਬਹੁਤ ਵਧੀਆ, ਤੁਸੀਂ ਇਹ ਬਹੁਤ ਵਧੀਆ ਸੇਵਾ ਨਿਭਾ ਰਹੇ ਆ ਜੀ।
Appreciate ਕਰਦੇ?
ਤੇ ਇਹਦੇ ਪਿੱਛੇ ਜੀ ਸਾਡੇ ਜਿਹੜੇ ਟੀਮ ਦੇ ਮੁੱਖ ਲੀਡਰ, ਫਾਊਂਡਰ ਆ ਸਾਡੇ ਆਪਣੇ ਦਵਿੰਦਰ ਅੰਕਲ ਜੀ ਸਾਡੇ ਨਾਲ ਖੜ੍ਹੇ ਆ ਪਿੱਛੇ। ਸ਼੍ਰੀ ਗੁਰੂ ਤੇਗ ਬਹਾਦਰ ਵੈਲਫੇਅਰ ਟਰਸਟ ਦੀ ਸੇਵਾ ਇਹ ਨਿਭਾ ਰਹੇ। ਇਹਨਾਂ ਦੇ ਕਹਿ ਲਓ ਕਿ ਛੱਤਰ ਸਾਇਆ ਸੀ ਅਸੀਂ ਸਾਰਾ ਇਹ ਗਰੁੱਪ ਚੱਲ ਰਿਹਾ ਟਰਸਟ ਜਿਹੜਾ ਸਾਰਾ। ਤੇ ਸਾਡੇ ਇਹ ਜਿਹੜੀ ਇੱਥੇ ਦੀ ਸੇਵਾ ਆ, ਉਹ ਜਿਹੜੀ ਸਾਨੂੰ ਮਿਲੀ ਆ, ਉਹ ਗੁਰਤੇਜ ਪੰਨੂ ਜੀ ਦੀ ਬਦੌਲਤ ਮਿਲੀ ਆ ਸਾਨੂੰ, ਹੈ ਨਾ, ਪੰਨੂ ਸਾਹਿਬ ਦੀ ਬਦੌਲਤ। ਤੇ ਇਸ ਪਿਛਲੇ 7 ਸਾਲਾਂ ਤੋਂ ਉੱਪਰ ਵਾਲਾ ਸੇਵਾ ਲੈ ਰਹੇ ਜੀ, ਉੱਪਰ ਵਾਲੇ ਤੇ ਅਸੀਂ ਨਿਭਾ ਰਹੇ।
ਜਿਹੜੇ ਧਾਰਮਿਕ ਸ਼ਰਧਾਲੂ ਆਉਣਾ ਚਾਹੁੰਦੇ ਨੇ ਬਾਹਰੋਂ ਦੀ ਦੂਜੀ ਸਟੇਟਾਂ ਵਿੱਚ, ਉਹਨਾਂ ਵਾਸਤੇ ਕੋਈ ਮੈਸੇਜ?
ਬਿਲਕੁਲ ਜੀ, ਜੀ ਸਦਕੇ ਆਓ। ਬਹੁਤ ਵਧੀਆ ਮਾਹੌਲ ਆ ਇੱਥੇ, ਠੰਡਾ ਵੈਸੇ ਇਲਾਕਾ ਵੀ ਠੰਡਾ ਆ ਤੇ ਬਹੁਤ ਵਧੀਆ ਸੰਗਤ ਜੁੜਦੀ ਆ ਜੀ। ਬਹੁਤ ਸਾਫ਼ ਸੁਥਰਾ ਨਗਰ ਕੀਰਤਨ ਹੁੰਦਾ, ਕੋਈ ਹੁੱਲੜਬਾਜੀ ਨਹੀਂ ਹੁੰਦੀ, ਕੋਈ ਕੁਛ ਨਹੀਂ ਐਵੇਂ ਦਾ। ਪ੍ਰਸ਼ਾਸਨ ਆਪਣਾ ਪੂਰਾ ਇੱਥੇ ਰੋਲ ਰੱਖਦੇ ਆ ਉੱਥੇ ਵਿਵਸਥਾ ਬਣਾਉਣ।
ਨੈਨੀਤਾਲ ਵਾਲਿਆਂ ਨੂੰ ਸਿੱਖੀ ਦੇ ਪ੍ਰਚਾਰ ਪ੍ਰਸਾਰ ਵੇਖਣ ਨੂੰ ਮਿਲਦਾ ਇੱਥੇ?
ਹਾਂਜੀ, ਬਿਲਕੁਲ ਮਿਲੂਗਾ ਜੀ। ਤੁਹਾਡੇ ਸਾਹਮਣੇ ਜੀ ਸਾਰਾ ਕੁਝ, ਰਣਜੀਤ ਅਖਾੜਾ ਵਾਲੇ ਵੀ ਪਹੁੰਚੇ ਹੋਏ ਆ, ਸਾਰਾ ਕੁਝ ਜੀ। ਔਰ ਜ਼ਿਆਦਾਤਰ ਸਾਡੀ ਕੋਸ਼ਿਸ਼ ਰਹਿੰਦੀ ਆ ਪੱਗਾਂ ਵਾਲੇ ਮੁੰਡੇ, ਤੁਸੀਂ ਦੇਖਿਓ ਪੱਗਾਂ ਵਾਲੇ ਮੁੰਡੇ ਹੁੰਦੇ ਸੀ ਸਾਡੇ।
ਟੂਰਿਸਟ ਸ਼ਾਮਿਲ ਹੁੰਦੇ ਨੇ ਆਪਣੇ ਇਸ
ਨਗਰ ਕੀਰਤਨ 'ਚ? ਬਿਲਕੁਲ ਹੁੰਦੇ ਆ ਜੀ, ਟੂਰਿਸਟ ਬਹੁਤ ਆਉਂਦਾ ਜੀ। ਸੰਗਤ ਆਉਂਦੀ ਆ ਤੁਹਾਡੀ ਕਾਸ਼ੀਪੁਰ ਤੋਂ, ਬਾਜਪੁਰ ਤੋਂ, ਗਦਰਪੁਰ ਤੋਂ, ਹਲਦਵਾਨੀ ਤੋਂ, ਸਤਾਰਗੰਜ ਤੋਂ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ।
ਮੇਰੇ ਨਾਲ ਨੇ ਅਮਰਪ੍ਰੀਤ ਸਿੰਘ, ਸੈਕਟਰੀ ਨੇ ਇੱਥੇ ਗੁਰਦੁਆਰਾ ਸਿੰਘ ਸਭਾ ਤੇ। ਇਹਨਾਂ ਦੇ ਨਾਲ ਗੱਲਬਾਤ ਕਰਨਾ ਹੈ ਕਿ ਸ਼ਹਿਰ ਵਾਸੀ ਜਿਹੜੇ ਨੇ ਉਹ ਪੂਰੇ ਇੱਥੇ ਲੱਗੇ ਨੇ, ਇਹਨਾਂ ਦੇ ਨਾਲ ਟੀਮ ਲੱਗੀ ਹੈ। ਕਿਸ ਤਰ੍ਹਾਂ ਦੀ ਵਿਵਸਥਾ ਵੀਰ ਜੀ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਨੇ ਇਸ ਨਗਰ ਕੀਰਤਨ ਵਿੱਚ?
ਇਹ ਜੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ, ਜਿਹੜਾ ਨੈਨੀਤਾਲ ਦੀ ਸੰਗਤ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਉਂਦੀ ਹੈ, ਹਰ ਸਾਲ ਕਾਫੀ ਸਾਲਾਂ ਤੋਂ ਮਨਾਇਆ ਜਾ ਰਿਹਾ ਹੈ। ਉਸੇ ਉਪਲਕਸ਼ 'ਚ ਇਹ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ ਹੈ ਤੇ ਨਗਰ ਕੀਰਤਨ ਜਿਹੜਾ ਸ਼ਹਿਰ ਵਾਸੀ ਨੇ ਸਾਰੇ ਸ਼ਰੀਕ ਹੁੰਦੇ ਨੇ ਇਹਦੇ 'ਚ, ਬਾਹਰੋਂ ਸੰਗਤਾਂ ਬੜੀਆਂ ਆਉਂਦੀਆਂ ਨੇ ਤੇ ਆਪਸੀ ਭਾਈਚਾਰਾ ਅਸੀਂ ਬਣਾ ਕੇ ਚੱਲਦੇ ਹਾਂ, ਕਿਉਂਕਿ ਆਸ-ਪਾਸ ਸਾਡੇ ਮੰਦਿਰ, ਮਸਜਿਦ, ਗੁਰਦੁਆਰਾ ਸਾਹਿਬ ਤੇ ਨਾਲ ਚਰਚ ਹੈਗਾ ਤੇ ਸਾਰੀ ਸੰਗਤਾਂ ਇਹਦੇ 'ਚ ਆਉਂਦੀਆਂ ਨੇ, ਆਪਣਾ ਯੋਗਦਾਨ ਦਿੰਦੀਆਂ ਨੇ।
ਸਾਰੇ ਧਰਮਾਂ ਦੇ ਲੋਕ ਸ਼ਾਮਲ ਹੁੰਦੇ?
ਸਾਰੇ ਧਰਮਾਂ ਦੇ ਲੋਕ ਸ਼ਾਮਿਲ ਹੁੰਦੇ ਨੇ। ਬੜੇ ਸ਼ਰਧਾ ਤੇ ਪਿਆਰ ਨਾਲ ਨਗਰ ਕੀਰਤਨ ਕੱਢਿਆ ਜਾਂਦਾ। ਉਸ ਤੋਂ ਇਲਾਵਾ ਜੀ ਅਸੀਂ ਮੈਸੇਜ ਦਿੰਦੇ ਹਾਂ ਬਈ ਜਿਸ ਤਰ੍ਹਾਂ ਲੰਗਰ ਦਾ ਮੈਸੇਜ ਹੈ, ਇਸ ਵਾਰੀ ਅਸੀਂ ਪਲਾਂਟਸ ਦਾ ਲੰਗਰ ਵਰਤਾ ਰਹੇ ਹਾਂ ਤੇ ਨਾਲ ਐਜੂਕੇਸ਼ਨ ਦਾ ਲੰਗਰ ਵੀ ਵਰਤਾ ਰਹੇ ਹਾਂ।
ਗੱਲ ਕਰੀਏ ਪਲਾਂਟਸ ਦੇ ਲੰਗਰ ਦੀ, ਇਹ ਬੜਾ ਨਵਾਂ ਜਿਹਾ ਉਪਰਾਲਾ ਉੱਤਰਾਖੰਡ 'ਚ ਪਹਿਲੀ ਵਾਰ ਇਹ ਸੁਣਨ ਨੂੰ ਆਇਆ ਕਿ ਨਗਰ ਕੀਰਤਨ ਹੁੰਦੇ ਨੇ, ਪ੍ਰਸ਼ਾਦ ਵੰਡਦੇ ਨੇ, ਲੰਗਰ ਜਿਹੜਾ ਪਲਾਂਟਸ ਦਾ ਲਾਇਆ ਜਾ ਰਿਹਾ ਤੁਹਾਡੇ ਵੱਲੋਂ।
ਜੀ, ਜਿਸ ਤਰ੍ਹਾਂ ਜੀ ਦੇਖਿਆ ਸੀ ਤੁਸੀਂ ਕੋਵਿਡ ਜਦੋਂ ਆਕਸੀਜਨ ਦਾ ਲੰਗਰ ਲੱਗ ਸਕਦਾ ਹੈ, ਤੇ ਫਿਰ ਇਸ ਵਾਰੀ ਅਸੀਂ ਉਪਰਾਲਾ ਕੀਤਾ ਵੀ ਸਾਡਾ ਨੈਨੀਤਾਲ ਗ੍ਰੀਨ ਤੇ ਕਲੀਨ ਰਹਿਣਾ ਚਾਹੀਦਾ। ਉਸੀ ਕਰਕੇ ਅਸੀਂ ਪਲਾਂਟਸ ਦਾ ਲੰਗਰ ਤੇ ਨਾਲ ਐਜੂਕੇਸ਼ਨ ਦਾ ਲੰਗਰ, ਦੋਨੋਂ ਲੰਗਰ ਚਲਾ ਰਹੇ ਹਾਂ ਇਸ ਵਾਰੀ ਨਗਰ ਕੀਰਤਨ ਦੇ ਨਾਲ ਨਾਲ।
ਇੱਕ ਰਿਪੋਰਟਰ ਇੱਥੇ ਹੈਗੇ ਸੀ ਸੁਮਨ, ਉਹਨਾਂ ਨੇ ਕਿਹਾ ਕਿ ਜਿਹੜੀ ਇੱਥੇ ਦੀ ਕਮੇਟੀ ਉਹ ਸਾਫ਼ ਸਫਾਈ ਬੜੀ ਕਰਦੀ, ਬਾਅਦ ਜਿਹੜੇ ਪ੍ਰਸਾਦ ਦੇ ਜਿਹੜਾ ਕੁਝ ਬਚ ਜਾਂਦਾ ਹੈ ਜਾਂ ਫੁੱਲਾਂ ਜਿਹੜੇ ਫੁੱਲ ਵਰਸਾਉਂਦੇ ਨੇ ਉਹ ਬਚ ਜਾਂਦਾ।
ਵਿਸ਼ੇਸ਼ ਕਰ ਸਿਤਾਰਗੰਜ ਤੋਂ ਸਾਡੇ ਕੋਲ ਟੀਮ ਆਈ ਹੈ ਜਿਹੜੀ ਹਰ ਸਾਲ ਆਉਂਦੀ ਹੈ ਤੇ ਉਹਨਾਂ ਵੱਲੋਂ ਪਿੱਛੇ ਪਿੱਛੇ ਚੱਲ ਕੇ ਜਿਹੜਾ ਨਗਰ ਕੀਰਤਨ ਤੇ ਕੋਈ ਪ੍ਰਸ਼ਾਦ ਦਾ ਕੋਈ ਛਿਲਕਾ ਰਹਿ ਗਿਆ ਹੈ, ਕੋਈ ਗਲਾਸ ਡਿੱਗ ਪਿਆ ਹੈ, ਕੋਈ ਫੁੱਲ ਦੀ ਵਰਖਾ ਜਿਹੜੀ ਹੋਈ ਹੈ, ਉਹ ਪੂਰਾ ਸਾਫ਼ ਕਰ ਸ਼ਹਿਰ ਨੂੰ ਸਾਫ਼ ਕਰਦੇ ਚੱਲਾਂਗੇ।
ਇਹ ਮੈਸੇਜ ਇੱਕ ਵਧੀਆ ਜਾਂਦਾ ਇੱਥੋਂ ਨੈਨੀਤਾਲ ਤੋਂ ਕਿ ਸਰਵ ਧਰਮ ਸਮਭਾਵ ਦੀ ਗੱਲ ਕਰੀਏ ਕਿ ਹਰ ਧਰਮ ਦੇ ਲੋਕ ਇੱਥੇ ਸ਼ਾਮਿਲ ਹੁੰਦੇ ਨੇ, ਹਰ ਧਰਮ ਦੇ ਜਿਹੜੇ ਧਾਰਮਿਕ ਸਥਾਨ ਨੇ 200-300 ਮੀਟਰ ਦੇ ਅੰਦਰ ਨੇ।
ਬਿਲਕੁਲ ਜੀ, ਬਿਲਕੁਲ। ਸਾਡੇ ਸਰ ਜਿਹੜੇ ਧਾਰਮਿਕ ਸਥਾਨ ਹਨ ਸਾਰੇ ਆਸ-ਪਾਸ ਬਣੇ ਨੇ, ਪਰ ਸਾਡਾ ਆਪਸੀ ਭਾਈਚਾਰਾ ਕਾਇਮ ਹੈ ਤੇ ਅਸੀਂ ਇੱਕ ਗੱਡੀ 'ਚ ਮੈਸੇਜ ਵੀ ਦਿੱਤਾ ਕਿ ਕਿਸੇ ਸੋਸ਼ਲ ਮੀਡੀਆ ਦੇ ਉੱਤੇ ਭੜਕਾਊ ਭਾਸ਼ਣ ਤੇ ਨਾ ਆਓ ਤੇ ਆਪਣੇ ਸਮਝ ਨਾਲ ਕੰਮ ਲਓ ਤੇ ਆਪਸੀ ਪ੍ਰੇਮ ਭਾਈਚਾਰਾ ਬਣਾ ਕੇ ਰੱਖੋ।
ਅਸੀਂ ਖੜੇ ਹਾਂ ਨੈਨੀਤਾਲ ਗੁਰਦੁਆਰੇ ਦੇ ਬਾਹਰ ਨਗਰ ਕੀਰਤਨ ਦੀ ਜਿੱਥੇ ਤਿਆਰੀਆਂ ਚੱਲ ਰਹੀਆਂ ਨੇ। ਹਰਪ੍ਰੀਤ ਸਿੰਘ ਜੀ ਨੇ, ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਥੋਂ ਆਏ ਨੇ ਤੇ ਕਿਸ ਤਰ੍ਹਾਂ ਦੀ ਗੱਤਕਾ ਪਾਰਟੀ ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਕਿੰਨੇ ਟਾਈਮ ਤੋਂ ਸ਼ਾਮਲ ਹੋ ਰਹੇ ਨੇ, ਇਹ ਸਾਰੀ ਗੱਲਬਾਤ ਕਰਨੇ ਆ। ਹਰਪ੍ਰੀਤ ਸਿੰਘ ਜੀ, ਹਮਦਰਦ ਮੀਡੀਆ 'ਚ ਤੁਹਾਡਾ ਸਵਾਗਤ ਹੈ। ਹਰਪ੍ਰੀਤ ਸਿੰਘ ਜੀ, ਕਿੱਥੋਂ ਆਏ ਜੇ ਤੇ ਕਿਸ ਤਰ੍ਹਾਂ ਦੀ ਗੱਤਕਾ ਪਾਰਟੀ ਤੁਸੀਂ ਮਤਲਬ ਆਰਗੇਨਾਈਜ਼ ਕਰਦੇ ਜੇ ਤੇ ਅੱਜ ਨਗਰ ਕੀਰਤਨ ਵਿੱਚ ਜਿਹੜਾ ਆਉਣ ਦਾ ਜਿਹੜਾ ਹੈ ਪ੍ਰੋਗਰਾਮ ਉਹ ਕਿਵੇਂ ਬਣਿਆ?
ਚੰਗਾ ਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਉੱਤਰਾਖੰਡ ਗੱਤਕਾ ਐਸੋਸੀਏਸ਼ਨ ਤੋਂ ਆਏ ਹਾਂ ਤੇ ਦਾਸ ਦਾ ਨਾਮ Harpreet Singh, General Secretary of Uttarakhand Gatka Association. ਤੇ ਅਸੀਂ ਪਿਛਲੇ 15 ਸਾਲ ਦੇ ਵਿੱਚ ਤੋਂ ਇਹ ਗੱਤਕੇ ਨੂੰ ਪ੍ਰਚਾਰ ਕਰ ਰਹੇ ਹਾਂ ਐਜ਼ ਅ ਸਪੋਰਟਸ ਔਰ as a traditional martial art. ਤੇ ਸਾਡੀ ਟੀਮ 15 ਸਾਲ ਤੋਂ ਵਰਕ ਕਰ ਰਹੀ ਹੈ, ਬੜੇ ਬੜੇ ਸਟੇਜਾਂ ਤੇ ਮੱਲਾਂ ਮਾਰੀਆਂ ਹੈ ਜੀ ਤੇ ਨੈਸ਼ਨਲ ਲੈਵਲ ਤੇ ਸਾਡੇ ਬੱਚਿਆਂ ਦੇ ਬਹੁਤ ਮੈਡਲ ਆ ਚੁੱਕੇ ਆ। ਤੇ ਅੱਜ ਪ੍ਰਧਾਨ ਜੀ ਵੱਲੋਂ ਸਾਨੂੰ ਸੱਦਾ ਆਇਆ ਸੀਗਾ ਕਿ ਨੈਨੀਤਾਲ ਨਗਰ ਕੀਰਤਨ ਹੈਗਾ ਵਾ ਤੇ ਤੁਸੀਂ ਉਹਦੇ ਵਿੱਚ ਹਾਜ਼ਰੀਆਂ ਭਰਨੀਆਂ, ਤੇ ਸਾਡੀ ਸਾਰੀ ਟੀਮ ਇੱਥੇ ਪਹੁੰਚੀ ਹੈ ਜੀ ਅੱਜ।
ਹਰਪ੍ਰੀਤ ਜੀ, ਗੱਲ ਕਰੀਏ ਸੈਲਫ ਡਿਫੈਂਸ ਵਾਸਤੇ ਬਹੁਤ ਵਧੀਆ ਗੱਤਕਾ ਮੰਨਿਆ ਜਾਂਦਾ।
ਹਾਂਜੀ।
ਦੂਜਿਆਂ ਨੂੰ ਅਗਰ ਲੋੜ ਪੈਂਦੀ ਹੈ ਤਾਂ ਉਹ ਵੀ ਸਾਨੂੰ ਬੁਲਾਉਂਦੇ ਨੇ, ਜਾਂ ਜਿਹੜੇ ਆਪਣੇ ਸਿੱਖਾਂ ਦੀ ਪਾਰੰਪਰਿਕ ਯੁੱਧ ਕਲਾ ਹੈਗੀ ਹੈ, ਗੱਤਕਾ ਹੈਗੀ ਹੈ।
ਉਹਨੂੰ ਵੇਖ ਕੇ ਇੱਥੇ ਦੇ ਟੂਰਿਸਟ ਜਾਂ ਇੱਥੇ ਦੇ ਲੋਕਲ ਲੋਕ ਕਦੇ ਐਪਰੀਸ਼ੀਏਟ ਕਰਦੇ ਨੇ ਤੁਹਾਨੂੰ?
ਦੇਖੋ ਜੀ, ਸਭ ਤੋਂ ਪਹਿਲੇ ਤਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ, ਸਾਡਾ ਜਿਹੜਾ ਰੂਪ ਰੰਗ ਹੈ, ਉਹਨੂੰ ਵੇਖ ਕੇ ਲੋਕੀ ਬੜੇ ਪ੍ਰਭਾਵਿਤ ਹੋ ਜਾਂਦੇ ਆ। ਤੇ ਦੂਜੀ ਗੱਲ, ਸਾਨੂੰ ਗੁਰੂ ਸਾਹਿਬ ਨੇ ਸ਼ਸਤਰ ਵਿੱਦਿਆ ਬਖਸ਼ੀ ਹੈ। ਸ਼ਸਤਰ ਵਿੱਦਿਆ ਇੱਕ ਇਹੋ ਜਿਹੀ ਚੀਜ਼ ਹੈ ਕਿ ਕਦੇ ਕਿਸੇ ਨਿਹੱਥੇ ਤੇ ਸਿੱਖ ਨੇ ਵਾਰ ਨਹੀਂ ਕੀਤਾ। ਉਹ ਹਮੇਸ਼ਾ ਕਿਰਪਾਨ ਚੱਕਦਾ ਹੈ ਤੇ ਦੂਜਿਆਂ ਦੀ ਮਦਦ ਵਾਸਤੇ ਚੱਕਦਾ ਹੈ, ਨਾਲੇ ਆਪਣੇ ਡਿਫੈਂਸ ਵਾਸਤੇ ਚੱਕਦਾ ਹੈ। ਤੇ ਨਾਲ ਹੀ ਮੈਂ ਸਭ ਨੂੰ ਇਹੀ ਵੀ ਕੋਸ਼ਿਸ਼ ਕਰਦਾ ਵਾਂ ਕਿ ਬਈ ਜਿੱਥੇ ਵੀ ਤੁਸੀਂ ਸਿੱਖ ਮਿਲੇ, ਤੁਸੀਂ ਬਿਨਾਂ ਡਰੇ ਉਹ ਤੋਂ ਆਪਣੀ ਮਦਦ ਲੈ ਸਕਦੇ ਹੋ। ਤੇ ਸ਼ਸਤਰ ਵਿੱਦਿਆ ਸਿਰਫ ਇੱਕ ਲੋਕਾਂ ਦੇ ਬਚਾਅ, ਡਿਫੈਂਸ ਵਾਸਤੇ ਹੈ।
ਹਰਪ੍ਰੀਤ ਜੀ, ਗੱਲ ਕਰੀਏ ਜਿਹੜੀ ਗੁਰੂ ਸਾਹਿਬ ਨੇ ਆਪਾਂ ਨੂੰ ਦਸਤਾਰ ਬਖਸ਼ੀ, ਉਹ ਕਿਤੇ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਦੂਜਿਆਂ ਦੀ ਵੀ ਹੈਲਪ ਕਰਨੀ?
ਹਾਂਜੀ, ਦੇਖੋ ਜੀ, ਗੁਰੂ ਸਾਹਿਬ ਨੇ ਸਿਰਫ ਤੁਹਾਨੂੰ, ਸਾਨੂੰ ਸਾਰਿਆਂ ਨੂੰ, ਸਿੱਖਾਂ ਨੂੰ ਸਿਰਫ ਗੋਲ ਦਮਾਲਾ ਬਖਸ਼ਿਆ, ਜਿਹੜਾ ਤੇ ਨਿਹੰਗਾ ਸਿੰਘਾਂ ਨੇ ਸਜਾਉਂਦੇ ਆ ਤੇ ਅਸੀਂ ਵੀ ਸਜਾਇਆ ਹੋਇਆ। ਤੇ ਦੂਜੇ ਦੇ ਮਨ ਦੇ ਵਿੱਚ ਜਦੋਂ ਇਹ ਕੋਈ ਦਮਾਲਾ ਜਾਂ ਦਸਤਾਰ ਜਾਂ ਸਾਡਾ ਰੂਪ ਰੰਗ ਜਾਂ ਦੜਾ ਕੋਈ ਵੇਖਦਾ ਹੈ ਤੇ ਉਹਨੂੰ ਇੱਦਾਂ ਦਾ ਰਿਅਲਾਈਜ਼ ਹੁੰਦਾ ਹੈ ਕਿ ਬਈ ਮੈਨੂੰ ਇਸ ਬੰਦੇ ਤੋਂ ਮਦਦ ਮਿਲ ਸਕਦੀ ਹੈ।
ਸਿਕਿਉਰਿਟੀ ਫੀਲ ਹੁੰਦੀ?
ਸਿਕਿਉਰਿਟੀ ਪੂਰੀ ਫੀਲ ਹੁੰਦੀ ਹੈ ਜੀ।
ਠੀਕ। ਇਹ ਜ਼ਿੰਮੇਵਾਰੀ ਕਿਤੇ ਨਾ ਕਿਤੇ ਸਭ ਸਿੱਖਾਂ ਦੀ ਹੋ ਜਾਂਦੀ।
ਜ਼ਿੰਮੇਵਾਰੀ ਦੇਖੋ ਜੀ, ਜ਼ਿੰਮੇਵਾਰੀ ਇੱਕ ਇਹੋ ਜਿਹੀ ਚੀਜ਼ ਦਾ ਨਾਮ ਹੈ ਕਿ ਸਾਹਮਣੇ ਵਾਲਾ ਭਰੋਸਾ ਕਰੇ ਤੇ ਅਸੀਂ ਜ਼ਿੰਮੇਵਾਰੀ ਪੂਰੀ ਨਿਭਾਉਂਦੇ ਹਾਂ। ਕਿਉਂਕਿ ਕਈ ਵਾਰ ਕੀ ਹੁੰਦਾ ਹੈ ਜੀ, ਸਮਾਂ ਇੱਦਾਂ ਦਾ ਆ ਚੁੱਕਿਆ ਹੈ, ਅਸੀਂ ਕਿਸੇ ਦੀ ਮਦਦ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਪਰ ਸਾਹਮਣੇ ਵਾਲਾ ਸਾਨੂੰ ਗਲਤ ਨਜ਼ਰੀਏ ਨਾਲ ਦੇਖਦਾ ਹੈ, ਸਾਡੇ ਤੇ ਬਲੇਮਸ ਬੜੇ ਲੱਗਦੇ ਆ। ਜਿਵੇਂ ਤੁਸੀਂ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਸਾਨੂੰ ਅਲੱਗ-ਅਲੱਗ ਨਾਮਾਂ ਤੋਂ ਬੁਲਾਇਆ ਜਾ ਸਕਦਾ ਆ।
ਕੋਈ ਗੱਲ ਨਹੀਂ।
ਠੀਕ ਹੈ, ਜੇ ਮੈਂ ਤੁਹਾਨੂੰ ਕਹਿ ਦਿੰਦੇ ਆ ਜੀ ਇਹ ਦੇਸ਼ ਦੇ ਵਿਰੋਧੀ ਆ, ਇਹ ਦੇਸ਼ ਦੇ ਖਾਲਿਸਤਾਨੀ ਆ, XYZ ਦੇ ਨਾਮ ਲੈਂਦੇ ਆ, ਹੈ ਨਾ ਜੀ।
ਕਹਿ ਜਾਂਦੇ ਨੇ।
ਤੇ ਮੈਂ ਇਸ ਕਰਕੇ ਕਹਿੰਦਾ ਵਾ ਜੀ, ਭਰੋਸਾ ਸਭ ਤੋਂ ਵੱਡੀ ਚੀਜ਼ ਹੈ। ਸਿੱਖ ਕੌਮ ਨੇ ਹਮੇਸ਼ਾ ਸਭ ਦੀ ਮਦਦ ਕੀਤੀ ਹੈ, ਚਾਹੇ ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਜਿਹੜੀ ਮਰਜ਼ੀ ਕਮਿਊਨਿਟੀ ਹੋਵੇ, we are always helping hand.
ਮਾਨਵ ਅਧਿਕਾਰ ਵਾਸਤੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਦੇਸ਼ ਵਾਸਤੇ ਵੀ ਦਿੰਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਲੋਕ ਕੋਈ ਕਹਿੰਦੇ ਨੇ, ਕੀ ਕਹਿੰਦੇ ਨੇ ਸੋਸ਼ਲ ਮੀਡੀਆ ਤੇ, ਉਹਨਾਂ ਨਾਲ ਕੋਈ ਫਰਕ ਨਹੀਂ ਪੈਣਾ ਚਾਹੀਦਾ।
ਨਹੀਂ ਪੈਣਾ ਚਾਹੀਦਾ। ਦੇਖੋ ਜੀ, ਕੁਰਬਾਨੀਆਂ ਸਭ ਤੋਂ ਜ਼ਿਆਦਾ ਸਿੱਖ ਕੌਮ ਵਿੱਚ ਹੋਈ ਹੈ ਤੇ ਅੱਜ ਅਸੀਂ ਨਗਰ ਕੀਰਤਨ ਦੇ ਵਿੱਚ ਆਏ ਹਾਂ, ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ, ਜਿਨ੍ਹਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਤੇ ਬਸ ਇੱਥੋਂ ਹੀ ਸਾਡਾ ਮੁੜ ਸ਼ੁਰੂ ਹੁੰਦਾ। ਅਸੀਂ ਜਿੱਥੇ ਲੋੜ ਪਈ ਹੈ ਡਟ ਕੇ ਖੜ੍ਹੇ ਹਾਂ ਜੀ, ਚਾਹੇ ਬਾਰਡਰਾਂ 'ਤੇ ਹੋਵੇ, ਚਾਹੇ ਦੇਸ਼ ਦੀ ਰੱਖਿਆ ਵਾਸਤੇ ਹੋਵੇ, ਚਾਹੇ ਧੀ ਭੈਣ ਦੀ ਰੱਖਿਆ ਵਾਸਤੇ ਹੋਵੇ, ਹਮੇਸ਼ਾ ਸਿੱਖ ਕੌਮ ਖੜ੍ਹੀ ਹੈ ਜੀ ਨਾਲ।
ਮੇਰੇ ਨਾਲ ਨੇ ਸੁਮਨ ਜੀ, ਜਿਹੜੇ ਹਿੰਦੁਸਤਾਨ ਹਿੰਦੀ ਦਾ ਨਿਊਜ਼ ਪੇਪਰ ਉੱਤਰਾਖੰਡ 'ਚ ਬਹੁਤ ਜ਼ਿਆਦਾ ਚੱਲਦਾ ਹੈ, ਉਹਨਾਂ ਦੀ ਰਿਪੋਰਟਰ, ਨੈਨੀਤਾਲ ਦੀ ਰਿਪੋਰਟਰ ਨੇ। ਇਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਆਹ ਜਿਹੜਾ ਨਗਰ ਕੀਰਤਨ ਹੁੰਦਾ ਹੈ, ਇਹਦਾ ਕੀ ਮੈਸੇਜ ਜਾਂਦਾ ਹੈ, ਲੋਕ ਕੀ ਸਿੱਖਦੇ ਨੇ ਇਹਦੇ। सुमन जी, हमदर्द मीडिया में आपका स्वागत है। तो ये जो नगर कीर्तन निकलता है, हर साल आप रिपोर्टिंग करती हो, क्या मैसेज जाता है इसका?
इससे एक तो ये मैसेज आता है कि नैनीताल में यूनिटी दिखाता है कि यहाँ पे एक जो आधे किलोमीटर के दायरे में है गुरुद्वारा, मस्जिद और मंदिर तीनों एक साथ है, चर्च भी। और इसमें ये नहीं है कि सिर्फ सिख समुदाय के लोग ही जाएंगे नैनीताल में, इसमें अन्य समुदाय के लोग भी प्रतिभाग करते हैं। और इसका सबसे अच्छा मैसेज ये जाता है कि जैसे और समुदाय में होता है कि जैसे कोई भंडारा या वो होता है तो वो कूड़ा ऐसे ही वो छोड़ देते हैं। इसका सबसे बढ़िया मैसेज है कि जैसे ये पुष्प वर्षा करते हैं तो उसके बाद जो है उसे खुद से सफाई करके वो साफ सफाई का भी एक मैसेज जाता है।
पुष्प वर्षा होती है या कोई खान पान का सामान बांटता है, प्रसाद
तो उसको जो भी कूड़ा होता है ये समेटते हुए खुद उसे लाते हैं और डिस्पोज करते हैं जी।
अच्छा, तो ये कहीं ना कहीं जो मोदी जी मैसेज देते हैं वो स्वच्छ भारत का,
स्वच्छ भारत अभियान का ही एक हिस्सा है।
है, मानते हैं आप? तो एक अच्छा मैसेज जाता है सिख समुदाय की तरफ।
इसके तरफ से एक बहुत अच्छा मैसेज जाता है। और इसके साथ ही इस बार इन्होंने एक काफ़ी अच्छा वो चलाया कि पौधरोपण, पौधों का लंगर,
मतलब जो प्लांट हैं,
हाँ, प्लांटेशन भी किया जाएगा, प्लांटों का लंगर है। और एक एजुकेशन लंगर लगाया जिसमें जो गरीब बच्चे हैं उनको पुस्तकें दी जाएंगी।
अच्छा,
ये काफ़ी अच्छा मैसेज है बच्चों को इंस्पायर करने के लिए।
गुरुद्वारा ਸਿੰਘ ਸਭਾ ਨੈਨੀਤਾਲ कर
के द्वारा किया जा रहा है।
ਮੇਰੇ ਨਾਲ ਨੇ ਐਡਵੋਕੇਟ ਅਮਨਜੋਤ ਸਿੰਘ। ਉੱਤਰਾਖੰਡ ਦੀ ਗੱਲ ਕਰੀਏ ਤਾਂ ਬੜੀ ਜਾਣੀ ਮਾਨੀ ਸ਼ਖਸੀਅਤ ਨੇ। ਇਹਨਾਂ ਆਨੰਦ ਕਾਰਜ ਮੈਰਿਜ ਐਕਟ ਦੀ PIL ਲਾਈ ਸੀ ਤੇ ਸੁਣਵਾਈ ਵੀ ਹੋ ਗਈ ਸੀ ਤੇ ਉਸ ਤੋਂ ਬਾਅਦ ਉੱਤਰਾਖੰਡ ਸਰਕਾਰ ਨੇ ਐਕਟ ਬਣਾਇਆ UCC act, ਜਿਹਦੇ ਫਿਰ ਮੈਰਿਜ ਐਕਟ ਦੀ ਲੋੜ ਨਹੀਂ ਕਿਉਂਕਿ ਉਹ ਸਾਰਿਆਂ ਵਾਸਤੇ ਬਰਾਬਰ ਕਰਤਾ ਗਿਆ ਸੀ, ਸਾਰੇ ਧਰਮਾਂ ਵਾਸਤੇ। ਗੁਰਦੁਆਰਾ ਸਾਹਿਬ ਦੇ ਬਾਹਰ ਖੜ੍ਹੇ ਹਾਂ, ਅੱਜ ਗੱਲਬਾਤ ਕਰਨੇ ਆ ਕਿ ਗੁਰਦੁਆਰਾ ਸਾਹਿਬ ਦਾ ਇੱਥੇ ਕਦੋਂ ਦਾ ਨਿਰਮਾਣ ਹੋਇਆ, ਕਦੋਂ ਦਾ ਬਣਿਆ ਹੋਇਆ ਤੇ ਸੰਗਤ ਬੜੀ ਹੁੰਦੀ ਹੈ ਇੱਥੇ ਜਦੋਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਇਹ ਨੈਨੀਤਾਲ ਵਿੱਚ ਸੈਟਲਮੈਂਟ ਜਿਹੜੀ ਹੈਗੀ ਹੈ, ਉਹ ਜਦ ਗਵਰਨਰਸ ਹਾਊਸ ਬਣਿਆ ਸੀਗਾ ਤੇ ਆਪਣੇ ਰਾਮਗੜੀਆ ਬਿਰਾਦਰੀ ਦੇ ਜਿਹੜੇ ਲੋਕ ਸੀਗੇ ਉਹ ਕਾਫੀ ਉਸ ਦੀ ਬਿਲਡਿੰਗ ਵਿੱਚ ਆਏ ਸੀ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਵੀ ਡਿਫਰੈਂਟ ਲੋਕੇਸ਼ਨਸ ਤੇ ਰਿਹਾ ਆ। ਪਹਿਲੇ ਗੁਰਦੁਆਰਾ ਸਾਹਿਬ ਜਿਹੜਾ ਮੇਨ ਬਾਜ਼ਾਰ ਆ, ਉੱਥੇ ਸੀਗਾ ਤੇ 47 ਵਿੱਚ ਮਾਸਟਰ ਤਾਰਾ ਸਿੰਘ ਤੇ ਹੋਰ ਜਿਹੜੇ ਕੌਮੀ ਸ਼ਖਸੀਅਤਾਂ ਸੀਗੀਆਂ ਉਹ ਨੈਨੀਤਾਲ ਆਏ, ਇਹ ਲੋਕੇਸ਼ਨ ਸਿਲੈਕਟ ਕੀਤੀ।
ਹਾਂਜੀ ਹਾਂਜੀ,
ਪਹਿਲੇ ਇੱਥੇ ਗੁਰਦੁਆਰਾ ਸਾਹਿਬ ਨਹੀਂ ਸੀਗਾ, ਇਟ ਬੜੀ ਡਿਲੈਪੀਡੇਟਡ ਸਿਚੁਏਸ਼ਨ ਵਿੱਚ ਸੀਗੀ ਇਹ ਪਲੇਸ, ਬਟ ਉੱਥੇ ਹੀ ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਇਆ, ਮੰਦਿਰ ਵੀ ਹੈਗਾ ਨਾਲ। ਤੇ ਨੈਨੀਤਾਲ ਇੱਕ ਇਹੋ ਜਿਹੀ ਥਾਂ ਹੈਗੀ ਹੈ ਜਿੱਥੇ 500 ਮੀਟਰ ਦੇ ਅੰਦਰ ਹੀ ਤੁਹਾਡਾ ਮਸਜਿਦ ਵੀ ਹੈਗੀ ਹੈ, ਮੰਦਿਰ ਵੀ ਹੈਗਾ ਹੈ, ਗੁਰਦੁਆਰਾ ਵੀ ਹੈਗਾ ਹੈ ਤੇ ਚਰਚ ਵੀ ਹੈਗਾ।
ਵੀਰ ਜੀ, ਗੱਲ ਕਰੀ, ਬੜਾ ਵਧੀਆ ਮੈਸੇਜ ਜਾਂਦਾ। ਆਲ ਇੰਡੀਆ 'ਚ ਕੋਈ ਸਥਾਨ ਐਸਾ ਨਹੀਂ ਜਿੱਥੇ ਸਾਰੇ ਧਰਮਾਂ ਦਾ
ਬਿਲਕੁਲ, 500 ਮੀਟਰ ਦੇ ਦਾਇਰੇ ਵਿੱਚ ਸਾਰੇ ਧਰਮਾਂ ਦੇ ਬਣੇ ਹੋਏ ਨੇ।
ਤੇ ਕਦੇ ਕੋਈ ਕਿਸੇ ਤਰ੍ਹਾਂ ਲੜਾਈ ਝਗੜਾ ਤੇ ਕਦੇ ਕੋਈ ਗੱਲਬਾਤ?
ਨਹੀਂ, ਕਦੀ ਨਹੀਂ, ਕਦੀ ਕੋਈ ਇੱਦਾਂ ਦੀ ਗੱਲ ਨਹੀਂ ਹੈ।
ਸਭ ਸ਼ਾਂਤੀ ਨਾਲ ਰਹਿੰਦੇ?
ਸਭ ਸ਼ਾਂਤੀ ਨਾਲ ਰਹਿੰਦੇ ਆ। ਇੱਥੇ ਦੇ ਪਹਾੜੀ ਲੋਕ ਬੜੇ ਸ਼ਾਂਤੀ ਨਾਲ ਰਹਿੰਦੇ ਆ। ਪਹਾੜ ਦੀ ਜਿਹੜੀ ਤਾਸੀਰ ਹੈ ਉੱਦਾਂ ਹੀ ਸ਼ਾਂਤ ਹੁੰਦੀ ਆ। ਤੇ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਇੱਥੇ ਇਸ ਕਰਕੇ ਮਨਾਈਦਾ ਹੈ ਕਿਉਂਕਿ ਇੱਕ ਤੇ ਗਰਮੀਆਂ ਹੁੰਦੀਆਂ ਤੇ ਕਿਉਂਕਿ ਸਰਦੀਆਂ ਵਿੱਚ ਇੱਥੇ ਜਿਹੜੀ ਲੋਕਲ ਪੋਪੂਲੇਸ਼ਨ ਹੈ ਉਹ ਤੇ ਬਹੁਤ ਘੱਟ ਆ ਤੇ ਸਰਦੀਆਂ ਵਿੱਚ ਆਉਣਾ ਵੀ ਲੋਕਾਂ ਲਈ ਮੁਸ਼ਕਿਲ ਹੁੰਦਾ।
ਟੂਰਿਸਟ ਨਹੀਂ ਆਉਂਦੇ?
ਟੂਰਿਸਟ ਸ਼ਰਧਾਲੂ ਵੀ ਨਹੀਂ ਆਉਂਦੇ ਤੇ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਹੈਗਾ ਤਾਂ ਕਰਕੇ ਆਪਾਂ ਇੱਥੇ ਗਰਮੀਆਂ ਵਿੱਚ ਮਈ ਜੂਨ ਦੇ ਮਹੀਨੇ 'ਚ।
ਧਾਰਮਿਕ ਸ਼ਰਧਾਲੂ ਵੀ ਨਹੀਂ ਆਉਂਦੇ। ਸਾਫ ਸਫਾਈ ਦੀ ਵਿਵਸਥਾ ਸਰਕਾਰ ਵੱਲੋਂ ਕੀ ਵਿਵਸਥਾ ਮਿਲਦੀ ਹੈ? ਟ੍ਰੈਫਿਕ ਦੀ ਕਿਵੇਂ ਰੱਖਿਆ ਜਾਂਦਾ?
ਟ੍ਰੈਫਿਕ ਬਹੁਤ ਵਧੀਆ ਹੋ ਗਿਆ ਹੁਣ ਤੇ ਸ਼ਹਿਰ ਵਿੱਚ ਕਾਫੀ ਜਿਹੜੇ ਪੁਆਇੰਟ ਸੀਗੇ ਕੰਜੈਸ਼ਨ ਦੇ, ਉਹ they have ਬ੍ਰੋਡਨਡ ਅਪ ਤੇ ਉਹ ਟ੍ਰੈਫਿਕ ਪ੍ਰੋਬਲਮ is ਬੜੀ ਸੁਲਝੀ ਹੋਈ ਹੈ।
ਇਹ ਸਨ ਐਡਵੋਕੇਟ ਅਮਨਜੋਤ ਸਿੰਘ ਜੀ, ਜਿਹੜੇ ਸਾਫ਼ ਕਹਿ ਰਹੇ ਨੇ ਕਿ ਇੱਥੇ ਕਿਸੇ ਨੂੰ, ਧਾਰਮਿਕ ਸ਼ਰਧਾਲੂਆਂ ਨੂੰ ਜਾਂ ਟੂਰਿਸਟ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈਗੀ। ਜਿਹੜਾ ਆਉਣਾ ਚਾਹੁੰਦਾ ਹੈ, ਗੁਰਦੁਆਰਾ ਸਿੰਘ ਸਭਾ ਇਹਨਾਂ ਦਾ ਸਵਾਗਤ ਕਰਦੀ ਹੈ। Hamdard TV ਲਈ ਮਹਿੰਦਰਪਾਲ ਸਿੰਘ, ਉੱਤਰਾਖੰਡ।